ਹਾਂਜੀ ਬੇਟਾ ਜੀ, ਸਿੱਖਣ ਪਰਿਣਾਮਾਂ ਅਧਾਰਿਤ ਵਰਕਸ਼ੀਟ 3 ਦੇ ਵਿੱਚੋਂ ਜਿਹੜੀ ਕਿ ਸਾਨੂੰ ਪ੍ਰੈਕਟਿਸ ਸ਼ੀਟ ਆਉਂਦੀ ਹੈ, ਉਸ ਦੇ ਵਿੱਚੋਂ ਅਸੀਂ ਅੱਜ ਮੈਥ ਦੇ ਜਿਹੜੇ ਕੁਐਸਚਨ ਆ ਕਰਨ ਚ ਲੱਗੇ ਆ। ਦੇਖੋ, 16 ਨੰਬਰ ਤੋਂ ਸਾਡਾ ਮੈਥ ਸ਼ੁਰੂ ਹੋ ਜਾਂਦਾ ਆ। ਤਾਂ ਪਹਿਲਾ ਕੁਐਸਚਨ ਦੇਖੋ, 16 ਨੰਬਰ ਮਤਲਬ ਕਿ ਮੈਥ ਦਾ ਹੈਗਾ ਆ ਕਿ ਹੇਠਾਂ ਦਿੱਤੇ ਕਰੰਸੀ ਨੋਟਾਂ ਨਾਲ ਬਣਦੀ ਸੰਖਿਆ ਲਿਖੋ। ਕਰੰਸੀ ਨੋਟਾਂ ਨਾਲ ਕਿਹੜੀ ਸੰਖਿਆ ਬਣਦੀ ਹੈਗੀ, ਉਹ ਆਪਾਂ ਲਿਖਣੀ ਆ। ਸੋ ਇਹਨਾਂ ਨੋਟਾਂ ਨੂੰ ਪਹਿਲਾਂ ਆਪਾਂ ਦੇਖੋ ਗਿਣਾਂਗੇ ਕਿ ਇਹ ਜਿਹੜੇ ਨੋਟ ਨੇਗੇ, ਇਹ ਕਿੰਨੇ ਬਣਦੇ ਆ, ਠੀਕ ਹੈ। ਦੇਖੋ, 100, 200, 300, 400, 500, 600, 700, 800, 900, ਇਹ ਬਣੇ 900। ਫਿਰ ਅੱਗੇ ਫਿਰ 10 10 ਦੇ ਗਿਣੀਏ, 910, 920, 930, 940, 950, 960, 970, 980, 990। ਅੱਗੇ ਦੇਖੋ 990, ਦੇਖੋ 990 ਲਿਖ ਲਿਆ। ਹੁਣ ਅੱਗੇ ਇੱਕ ਇੱਕ ਦੇ ਨਹੀਂ ਤਾਂ ਅੱਗੇ 991, 992, 993, 94, 95, 96, 97, 98, 999। ਦੇਖੋ, ਇਹਨਾਂ 'ਚ ਨਾਲ 900 ਰੱਖਣਾ ਹੈ। ਤਾਂ ਹੁਣ ਨੋਟ ਕਿੰਨੇ ਨੇ? 999। ਤਾਂ 999 ਲਿਖਿਆ ਹੋਇਆ। ਤਾਂ ਹੁਣ ਦੇਖੋ ਇੱਥੇ ਕਿੱਥੇ 999 ਲਿਖਿਆ ਹੋਇਆ? ਇੱਥੇ ਲਿਖਿਆ, ਊੜੇ ਨੰਬਰ ਤੇ ਲਿਖਿਆ 909, ਅੱਗੇ ਲਿਖਿਆ 990, ਫਿਰ ਇੱਕ ਲਿਖਿਆ ਕੱਲਾ 900 ਤੇ ਸੱਸੇ ਨੰਬਰ ਤੇ ਦੇਖੋ ਉਹਨਾਂ ਨੇ ਆਪਾਂ ਨੂੰ ਕਿਹਾ ਹੈ ਕਿ 999। ਤਾਂ ਸਹੀ ਆਨਸਰ ਸਾਡਾ ਕੀ ਆ? 999, ਆਪਸ਼ਨ ਸੱਸਾ। ਇਹਨਾਂ ਨੂੰ ਅਸੀਂ ਗਿਣ ਕੇ ਵੇਖਿਆ। ਅੱਗੇ ਦੇਖੋ, 17ਵਾਂ ਕੁਐਸਚਨ ਉਹਨਾਂ ਨੇ ਕੀ ਕਿਹਾ? ਹੇਠਾਂ ਦਿੱਤੇ ਘਰ ਦੇ ਨੰਬਰ ਪੜ੍ਹੋ, ਜਿਸ ਘਰ ਦੇ ਨੰਬਰ ਵਿੱਚ 9 ਆਉਂਦਾ ਹੈ ਉਸ ਸੰਖਿਆ ਵਿੱਚ, ਉਹਨਾਂ ਨੇ ਦੇਖੋ ਕੀ ਕਿਹਾ ਕਿ ਜਿਸ ਘਰ ਦੇ ਵਿੱਚ 9 ਆਉਂਦਾ ਹੈ, ਸੰਖਿਆ ਵਿੱਚ 9 ਦਾ ਸਥਾਨ ਦੱਸੋ। ਹੁਣ ਦੇਖੋ, ਪਹਿਲਾ ਘਰ ਦੇਖੋ, ਇਹਦੇ ਵਿੱਚ 9 ਨਹੀਂ ਆਉਂਦਾ, ਦੂਜੇ ਘਰ ਦੇ ਵਿੱਚ ਵੀ ਨਹੀਂ ਆਉਂਦਾ, ਤੀਜੇ ਘਰ ਵਿੱਚ 9 ਆਉਂਦਾ, ਚੌਥੇ 'ਚ ਵੀ ਨਹੀਂ ਆਉਂਦਾ, ਠੀਕ ਹੈ। ਹੁਣ ਦੇਖੋ, ਦੂਜੇ ਘਰ ਜਿਹੜਾ, ਸੌਰੀ, ਤੀਜਾ ਘਰ ਆ, ਇਹਦੇ ਵਿੱਚ 9 ਦਾ ਸਥਾਨ ਕੀ ਹੈ? 794 ਲਿਖਿਆ ਨਾ। ਆਹ ਕੀ ਆ? ਇਕਾਈ। ਤੇ ਆਹ ਕੀ ਹੁੰਦੀ ਹੈ ਸਾਡੀ? ਦਹਾਈ। ਤਾਂ 9 ਜਿਹੜਾ ਉਹ ਕਿਹੜੇ ਸਥਾਨ ਤੇ ਹੈ? ਦਹਾਈ ਤੇ। ਤਾਂ ਸਾਡੀ ਕਿਹੜੀ ਆਪਸ਼ਨ ਬਿਲਕੁਲ ਸਹੀ ਆ? ਊੜਾ ਆਪਸ਼ਨ ਬਿਲਕੁਲ ਸਹੀ ਹੈ ਇਸ ਕੁਐਸਚਨ ਦੀ। ਅੱਗੇ ਦੇਖੋ, ਕਿਹੜੇ ਘਰ ਦੇ ਨੰਬਰ ਵਿੱਚ 9 ਦਾ ਸਥਾਨਕ ਮੁੱਲ 90 ਹੈ? ਹੁਣ ਦੇਖੋ, ਸੇਮ ਹੀ ਆ, ਇੱਥੇ ਵੀ ਦੇਖੋ 9 ਹੈ ਨਹੀਂ, ਇੱਥੇ ਵੀ 9 ਹੈ ਨਹੀਂ, ਉੱਥੇ ਵੀ ਹੁਣ 9। ਕਿੰਨਾ ਸੌਖਾ ਸੀ। ਕਿਹੜੇ ਨੰਬਰ ਦੇ ਵਿੱਚ, ਕਿਹਦੇ ਵਿੱਚ 9 ਹੈਗਾ, ਉਹ ਸਾਡਾ ਕੀ ਆਨਸਰ ਹੈ? ਕਿਹੜੀ ਆਪਸ਼ਨ ਹੈ? ਈੜੀ ਨੰਬਰ ਆਪਸ਼ਨ। ਇਹਦੇ ਤੇ ਵੀ ਤੁਸੀਂ ਗੋਲਾ ਲਗਾ ਲੈਣਾ ਆ ਤੇ ਜਦੋਂ ਆਪਾਂ ਪੇਪਰ 'ਚ ਕਰਨਾ, ਉਦੋਂ ਆਪਾਂ ਫਿਲ ਕਰਨਾ। ਪੰਜ ਦਹਾਈਆਂ ਤੇ ਚਾਰ ਇਕਾਈਆਂ ਨਾਲ ਮਿਲ ਕੇ ਕਿਹੜੀ ਸੰਖਿਆ ਬਣਦੀ ਹੈ? ਪੰਜ ਦਹਾਈਆਂ ਜਾਣੀ 50 ਜੋੜ ਚਾਰ ਇਕਾਈਆਂ ਕਿੰਨੀਆਂ ਨੇ? 4। ਤਾਂ ਕੀ ਬਣੂਗਾ? 50 ਜੋੜ 4 ਕੀ ਬਣਿਆ? 54। ਤਾਂ ਫਿਰ ਆਨਸਰ ਸਾਡਾ ਕੀ ਆ ਗਿਆ? ਐੜਾ ਨੰਬਰ। 19ਵੇਂ ਦਾ ਕੀ ਆ ਗਿਆ? ਐੜਾ ਨੰਬਰ, 50 4 54।
ਚਾਰ ਸੈਂਕੜੇ ਦੇ ਵਿੱਚ ਕਿੰਨੀਆਂ ਇਕਾਈਆਂ ਹੋਣਗੀਆਂ? ਹੁਣ ਧਿਆਨ ਨਾਲ ਦੇਖੋ, ਇੱਕ ਦਹਾਈ ਦੇ ਵਿੱਚ ਕਿੰਨੀਆਂ ਇਕਾਈਆਂ ਹੁੰਦੀਆਂ ਨੇ? 10, ਠੀਕ ਹੈ। ਪਰ ਹੁਣ ਇੱਥੇ ਸੈਂਕੜੇ ਦੇ ਵਿੱਚ ਪੁੱਛਿਆ ਗਿਆ, ਤਾਂ ਇੱਕ ਸੈਂਕੜੇ ਦੇ ਵਿੱਚ ਹੁੰਦੀਆਂ ਨੇ 100, ਤਾਂ ਚਾਰ ਸੈਂਕੜਿਆਂ ਦੇ ਵਿੱਚ ਕਿੰਨੀਆਂ ਹੋਣਗੀਆਂ? 400। ਇਹਦਾ ਵੀ ਸਹੀ ਆਨਸਰ ਜਿਹੜਾ ਹੈਗਾ ਉਹ ਕੀ ਆ? ਈੜੀ ਆਪਸ਼ਨ ਆ। ਇੱਕ ਦਹਾਈ ਦੇ ਵਿੱਚ ਇਕਾਈਆਂ 10 ਹੁੰਦੀਆਂ ਨੇ, ਇੱਕ ਸੈਂਕੜੇ ਦੇ ਵਿੱਚ ਇਕਾਈਆਂ ਕਿੰਨੀਆਂ ਹੁੰਦੀਆਂ ਨੇ? 100 ਹੁੰਦੀਆਂ ਨੇ। ਇਹ ਅਸੀਂ ਤਾੜੀ ਚੁਟਕੀ ਦੇ ਨਾਲ ਹਮੇਸ਼ਾ ਹੀ ਕਰਦੇ ਹਾਂ। ਅਬਨੀਤ ਦੇ ਘਰ ਦਾ ਨੰਬਰ 859 ਹੈ। 859 ਮਤਲਬ ਪਹਿਲਾਂ 8 ਲਿਖਿਆ ਹੋਊਗਾ, ਫਿਰ 100, 859 ਕਿੰਨਾ ਹੁੰਦਾ? 5 ਤੇ 9। ਹੁਣ ਇਹਨੂੰ ਲੱਭੋ ਕਿੱਥੇ ਲਿਖਿਆ ਹੋਇਆ। ਦੇਖੋ, 849 ਗਲਤ, 859। ਦੇਖੋ, ਹੁਣ ਤੁਹਾਨੂੰ ਉਹਨਾਂ ਨੇ ਕਨਫਿਊਜ਼ ਕਰਨਾ ਆ। 800 ਅਲੱਗ ਵੀ ਲਿਖ ਕੇ ਦਿੱਤਾ ਪਿਆ ਤੇ 59 8, ਪਰ ਇਹ ਗਲਤ ਆ, ਹਨਾ? ਕਿਉਂਕਿ ਅਗਰ ਆਪਾਂ ਇਹਦੇ ਵਿੱਚ ਦੇਖੋ ਕਰੀਏ ਤਾਂ 9 ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000 ਤੱਕ ਪਹੁੰਚ ਗਈ, ਪਰ ਸਾਨੂੰ 100 ਤੱਕ ਹੀ ਚਾਹੀਦੀ ਹੈ। ਤਾਂ ਸਾਡੇ ਕੋਲੇ ਸਹੀ ਆਨਸਰ ਕਿਹੜਾ ਹੈ? ਸੱਸੇ ਵਾਲਾ ਹੈ, ਕਿਉਂਕਿ ਜਦੋਂ ਅਸੀਂ 100 ਤੱਕ ਦੇ ਕਰਦੇ ਹਾਂ ਤਾਂ ਉਹਦੇ ਵਿੱਚ ਕਿੰਨੇ ਅੱਖਰ ਆਉਂਦੇ ਨੇ? ਤਿੰਨ ਹੀ ਆਉਂਦੇ ਹੁੰਦੇ। ਤੁਹਾਨੂੰ ਅਸੀਂ ਇਹ ਗੱਲ ਤਾਂ ਵਾਰ-ਵਾਰ ਕਰਦੇ ਰਹਿੰਦੇ ਹਾਂ। ਮੈਂ ਦੋ ਅੰਕਾਂ ਦੀ ਸੰਖਿਆ ਹਾਂ। ਉਹ ਕਹਿੰਦੀ ਹੈ, ਸੰਖਿਆ ਕਹਿੰਦੀ ਹੈ ਕਿ ਮੈਂ ਦੋ ਅੰਕਾਂ ਦੀ ਹਾਂ। ਦੇਖੋ, ਹੁਣ ਦੋ ਅੰਕਾਂ ਦੀ ਸੰਖਿਆ ਆਪਾਂ ਨੂੰ ਕਹੀ ਗਈ ਆ। ਦੋ ਅੰਕਾਂ ਦੀ ਸੰਖਿਆ ਦੇ ਵਿੱਚ ਕੀ ਕੀ ਹੁੰਦਾ? ਇਕਾਈ ਤੇ ਦਹਾਈ। ਇਹ ਚੀਜ਼ ਪਹਿਲਾਂ ਹੀ ਅਸੀਂ ਦਿਮਾਗ 'ਚ ਬਿਠਾ ਲਈ। ਮੇਰਾ ਦਹਾਈ ਦਾ ਅੰਕ ਇਕਾਈ ਦੇ ਅੰਕ ਤੋਂ ਅੱਧਾ ਹੈ। ਮਤਲਬ ਇਹ ਕੀ ਕਹਿਣਾ ਚਾਹੁੰਦੀ ਕਿ ਜਿਹੜਾ ਮੇਰਾ ਦਹਾਈ ਦਾ ਅੰਕ ਹੈ, ਉਹ ਇਹਦੇ ਨਾਲੋਂ ਘੱਟ ਆ, ਅੱਧਾ ਆ। ਜੇ ਇਕਾਈ ਦਾ ਅੰਕ 8 ਹੈ ਤਾਂ ਦਹਾਈ ਦਾ ਅੰਕ ਕੀ ਹੋਵੇਗਾ? ਅੱਧਾ ਕਰਨ ਦੇ ਲਈ ਅਸੀਂ ਕੀ ਕਰਦੇ ਹੁੰਦੇ ਹਾਂ? 2 ਤੇ ਭਾਗ, 8 ਨੂੰ 2 ਦੇ ਉੱਤੇ ਭਾਗ ਕਰਕੇ ਦੇਖਿਆ ਤਾਂ 2 ਚੌਕੇ 8, ਤਾਂ ਇੱਥੇ ਕੀ ਆ ਗਿਆ? 4। ਤਾਂ 8 ਦਾ ਅੱਧਾ ਕੀ ਹੈ? 4। ਤਾਂ ਸਾਡੇ ਕੋਲ ਸੰਖਿਆ ਕਿਹੜੀ ਆਈ? 48, ਜਿਹੜੀ ਕਿ ਕਿਹੜੇ ਨੰਬਰ ਤੇ ਆ? ਊੜਾ ਨੰਬਰ ਤੇ। ਸਹੀ ਆਪਸ਼ਨ ਕੀ ਹੈ ਸਾਡੀ? ਊੜਾ ਨੰਬਰ। ਹੇਠਾਂ ਦਿਖਾਏ ਵੱਖ-ਵੱਖ ਕਾਰਡਾਂ ਦੀ ਵਰਤੋਂ ਨਾਲ ਬਣਨ ਵਾਲੀ ਸੰਖਿਆ ਦੱਸੋ। ਹੁਣ ਪਹਿਲਾਂ ਦੇਖੋ, ਕਾਰਡ ਲਿਖੇ ਨੇ, 100 100 ਦੇ ਗਿਣੋ, 100, 200, 300, 400, 500। ਅੱਗੇ ਦੇਖੋ 500, ਅੱਗੇ ਇੱਕ 10 ਦਾ ਆ 510, ਅੱਗੇ ਦਾ 511, 512, 513, 514, 515, 516, 517, 518। ਲਿਖ ਕੇ ਦੇਖਿਆ 518। ਪਰ ਹੁਣ ਇੱਥੇ ਆਪਾਂ ਨੂੰ ਉਹਨਾਂ ਨੇ ਕੀ ਕੀ ਲਿਖ ਕੇ ਦਿੱਤਾ ਪੰਜਾਬੀ ਦੇ ਵਿੱਚ? ਦੇਖੋ, 8 ਪਹਿਲੇ 'ਚ ਲਿਖਿਆ 8 ਗਲਤ, ਇੱਥੇ ਲਿਖਿਆ 5, 518 ਸਹੀ ਹੈ। ਅੱਗੇ ਦੇਖੋ 815, ਇਹ ਵੀ ਗਲਤ ਹੈ, 508 ਇਹ ਵੀ ਗਲਤ ਹੈ, ਪਰ ਸਾਨੂੰ ਕੀ ਆਉਣੀ ਚਾਹੀਦੀ ਹੈ? 518। ਤਾਂ ਸਹੀ ਆਪਸ਼ਨ ਕਿਹੜੀ ਹੈ ਸਾਡੇ ਕੋਲੇ? ਐੜਾ ਨੰਬਰ ਆਪਸ਼ਨ। ਅੱਗੇ ਦੇਖੋ 24ਵੇਂ ਦਾ, ਕਾਰਡ ਨਾਲ ਬਣਨ ਵਾਲੀ, ਦੋ ਕਾਰਡ ਸਾਨੂੰ ਦਿੱਤੇ ਗਏ ਨੇ, ਦਿਖਾਏ ਕਾਰਡਾਂ ਨਾਲ ਬਣਨ ਵਾਲੀ ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ। ਵੱਡੀ ਤੋਂ ਵੱਡੀ ਸੰਖਿਆ ਕਦੋਂ ਬਣੂਗੀ? ਜਦੋਂ ਵੱਡੇ ਅੱਖਰ ਨੂੰ ਅਸੀਂ ਵੱਡੀ ਸੰਖਿਆ ਨੂੰ ਪਹਿਲਾਂ ਲਿਖਾਂਗੇ ਤੇ ਛੋਟੀ ਸੰਖਿਆ ਨੂੰ ਬਾਅਦ ਚ ਲਿਖਾਂਗੇ। ਹੁਣ ਇਹਨਾਂ ਦੋਵਾਂ ਚੋਂ ਦੇਖੋ ਵੱਡੀ ਸੰਖਿਆ ਕਿਹੜੀ ਆ।
ਇਹਨਾਂ ਦੋਵਾਂ ਚੋਂ ਵੱਡੀ ਸੰਖਿਆ 4 ਆ, ਛੋਟੀ ਕੀ ਆ? 3। ਤਾਂ ਇਹਨਾਂ ਦੀ ਵੱਡੀ ਤੋਂ ਵੱਡੀ ਸੰਖਿਆ ਕੀ ਬਣੀ? 43। ਕਿਹੜੀ ਆਪਸ਼ਨ ਤੇ ਲਿਖਿਆ? ਊੜਾ ਆਪਸ਼ਨ ਤੇ। ਤਾਂ ਸਾਡਾ ਸਹੀ ਆਨਸਰ ਕੀ ਬਣਿਆ? ਊੜਾ ਆਪਸ਼ਨ ਬਣੀ। ਕਿਹੜੀਆਂ ਸੰਖਿਆਵਾਂ ਦਾ ਸਮੂਹ ਵਧਦੇ ਕ੍ਰਮ ਵਿੱਚ ਹੈ? ਵਧਦੇ ਕ੍ਰਮ ਜਦੋਂ ਵੀ ਅਸੀਂ ਯਾਦ ਕਰਦੇ ਹਾਂ ਤਾਂ ਅਸੀਂ ਪੌੜੀਆਂ ਨੂੰ ਯਾਦ ਕਰਦੇ ਹਾਂ ਕਿ 1 ਤੋਂ ਸ਼ੁਰੂ ਹੁੰਦੀਆਂ ਨੇ, 1, 2, 3, 4, ਹੈ ਨਾ? ਤਾਂ ਇਹਦਾ ਮਤਲਬ ਪਹਿਲਾਂ ਸਭ ਤੋਂ 1 ਕੀ ਹੈ? ਸਭ ਤੋਂ ਛੋਟਾ, ਤਾਂ ਸਭ ਤੋਂ ਛੋਟੀ ਸੰਖਿਆ ਲੱਭਣੀ ਆ। ਹੁਣ ਧਿਆਨ ਨਾਲ ਦੇਖੋ, ਅਗਰ ਆਪਾਂ ਗੱਲ ਕਰੀਏ ਊੜਾ ਆਪਸ਼ਨ ਦੇ ਵਿੱਚ ਪਹਿਲਾਂ 6 ਲਿਖਿਆ, ਐੜਾ ਆਪਸ਼ਨ ਦੇ ਵਿੱਚ 2 ਲਿਖਿਆ, ਸੌਰੀ, 64 ਲਿਖਿਆ, ਐੜਾ ਆਪਸ਼ਨ ਦੇ ਵਿੱਚ 28 ਲਿਖਿਆ, ਈੜੀ ਆਪਸ਼ਨ ਦੇ ਵਿੱਚ 84 ਲਿਖਿਆ, ਸੱਸਾ ਆਪਸ਼ਨ ਦੇ ਵਿੱਚ 64 ਲਿਖਿਆ। ਜਦ ਕਿ ਸਭ ਤੋਂ ਛੋਟਾ ਕਿਹੜਾ ਹੈ? 28 ਵਾਲੀ ਆਪਸ਼ਨ। ਤਾਂ ਸਾਡੇ ਕਿਹੜਾ ਸਮੂਹ ਵਧਦੇ ਕ੍ਰਮ ਵਿੱਚ ਹੋਊਗਾ? ਇੱਥੋਂ ਹੀ ਪਤਾ ਲੱਗਦਾ ਆ ਕਿ ਜਿਹੜਾ 28 ਵਾਲਾ ਹੈ, ਕਿਉਂਕਿ ਬਾਕੀਆਂ ਦੇ ਵਿੱਚ 28 ਦੇਖੋ ਕਿਸੇ ਦੇ ਵਿੱਚ ਵਿਚਕਾਰ ਆ ਤੇ ਕਿਸੇ ਦੇ ਵਿੱਚ ਆਖਿਰ ਤੇ ਆ, ਜਦ ਕਿ 28 ਸਭ ਤੋਂ ਛੋਟਾ ਆ, ਤਾਂ ਸਭ ਤੋਂ ਛੋਟਾ ਐੜੇ ਆਪਸ਼ਨ ਦੇ ਵਿੱਚ ਅੱਗੇ ਲਿਆਂਦਾ ਹੋਇਆ। ਤਾਂ ਸਹੀ ਸਾਡਾ ਆਨਸਰ ਕੀ ਆ ਗਿਆ? ਐੜਾ। ਹਰਜੋਤ ਕੋਲ 100 ਰੁਪਏ ਸੀ। ਹੁਣ ਅਗਲਾ ਪ੍ਰਸ਼ਨ ਦੇਖੋ, ਉਹ ਕਹਿੰਦੇ ਹਰਜੋਤ ਕੋਲ 100 ਰੁਪਏ ਸੀਗੇ, ਠੀਕ ਹੈ। ਉਸਨੇ ਦੁਕਾਨ ਤੋਂ ਜਿਓਮੈਟਰੀ ਬਾਕਸ ਖਰੀਦਿਆ। ਉਹਨੇ ਦੁਕਾਨ ਤੋਂ ਜਿਓਮੈਟਰੀ ਬਾਕਸ ਲੈ ਲਿਆ। ਜਿਓਮੈਟਰੀ ਬਾਕਸ ਖਰੀਦਣ ਤੋਂ ਬਾਅਦ ਉਹਦੇ ਕੋਲੇ ਕਿੰਨੇ ਰੁਪਏ ਬਚੇ? ਹੁਣ ਜਿਓਮੈਟਰੀ ਬਣਾ ਕੇ ਨਾਲ ਦਿੱਤੇ ਹੈ ਕਿ 50 ਰੁਪਏ ਦਾ, ਠੀਕ ਹੈ। ਹੁਣ ਦੇਖੋ, ਉਹਨੇ 100 ਰੁਪਏ ਦਾ ਨੋਟ ਦੁਕਾਨਦਾਰ ਨੂੰ ਦੇਤਾ, ਉਹਨੇ 50 ਦੀ ਜਿਓਮੈਟਰੀ ਲਈ, ਤਾਂ ਉਹਦੇ ਕੋਲੇ ਕਿੰਨੇ ਰੁਪਏ ਬਚੇ ਨੇ? 50 ਰੁਪਏ। ਪਰ ਹੁਣ ਆਪਸ਼ਨਾਂ ਦੇਖੋ, ਆਪਸ਼ਨਾਂ ਦੇ ਵਿੱਚੋਂ ਕਹਿੰਦਾ ਸਾਨੂੰ 100 ਰੁਪਏ ਤੋਂ ਘੱਟ ਬਚੇ, 100 ਰੁਪਏ ਤੋਂ ਵੱਧ ਬਚੇ, 100 ਰੁਪਏ ਦੇ ਬਰਾਬਰ ਬਚੇ ਜਾਂ 150 ਰੁਪਏ। ਹੁਣ ਉਹਨਾਂ ਨੇ ਸਾਨੂੰ ਬਚੇ ਹੋਏ 50 ਰੁਪਏ ਲਿਖਣ ਦੀ ਬਜਾਏ ਕੀ ਲਿਖ ਕੇ ਦਿੱਤਾ? 100 ਰੁਪਏ ਤੋਂ ਘੱਟ, ਕਿਉਂਕਿ 100 ਰੁਪਏ ਤੋਂ ਵੱਧ ਕਿਵੇਂ ਹੋ ਜਾਣਗੇ? ਕਿਉਂਕਿ 50 ਤਾਂ ਉਹਨੇ ਘੱਟ ਲਏ। 100 ਦੇ ਬਰਾਬਰ ਵੀ ਨਹੀਂ ਹੋ ਸਕਦੇ ਕਿਉਂਕਿ 50 ਅਸੀਂ ਕਟਵਾਤੀ, 150 ਵੀ ਨਹੀਂ ਹੋ ਸਕਦੀ। 27ਵਾਂ ਦੇਖੋ, 97ਵੇਂ ਦੇ ਵਿੱਚ ਉਹਨਾਂ ਨੇ ਕੀ ਕਿਹਾ? 20 ਤੋਂ ਸ਼ੁਰੂ ਕਰਨੀ ਆ। ਇੱਕ ਡੱਡੂ ਨੇ 20 ਦੀਆਂ ਛਾਲਾਂ ਮਾਰਦੇ ਹੋਏ ਡੱਡੂ ਸੰਖਿਆ 60 ਤੇ ਕਿੰਨਵੀਂ ਛਾਲ ਵਿੱਚ ਪਹੁੰਚੇਗਾ? ਹੁਣ ਦੇਖੋ, 20 20 ਦੀਆਂ ਮਾਰੀਆਂ ਨੇ, ਪਹਿਲੀ ਛਾਲ, ਦੂਜੀ ਛਾਲ, ਕਿੰਨੀਆਂ ਛਾਲਾਂ ਵਿੱਚ ਪਹੁੰਚ ਗਿਆ? ਦੋ ਛਾਲਾਂ ਵਿੱਚ। ਤਾਂ ਅਸੀਂ ਇਸ ਨੂੰ ਕੀ ਕਹਾਂਗੇ? ਦੂਜੀ ਛਾਲ ਵਿੱਚ ਪਹੁੰਚ ਗਿਆ। ਕਿਹੜੀ ਛਾਲ ਵਿੱਚ ਪਹੁੰਚ ਗਿਆ ਡੱਡੂ? ਦੂਜੀ ਛਾਲ ਵਿੱਚ ਪਹੁੰਚ ਗਿਆ। 28ਵਾਂ ਦੇਖੋ, ਗੁਰਪ੍ਰੀਤ ਨੇ 317 ਜੋੜ 49 ਲਈ ਇੱਕ ਸੰਖਿਆ ਨੂੰ ਤੋੜ ਕੇ ਹੱਲ ਕੀਤਾ। ਅਸੀਂ ਸੰਖਿਆ ਨੂੰ ਤੋੜਨਾ ਬਿਲਕੁਲ ਸਿੱਖ ਚੁੱਕੇ ਹਾਂ। ਹੁਣ ਦੇਖੋ, ਜਿਵੇਂ ਇੱਥੇ ਦੇਖੋ, ਪਿਛਲਾ ਦੇਖੋ 49 ਏ, ਹੈ ਨਾ? 317 ਜੋੜ 49 ਏ, ਤਾਂ 49 ਨੂੰ ਅਸੀਂ ਕੀ ਜੋੜਦੇ ਹੁੰਦੇ ਆ? 10, 10, 10, 10, ਹੈ ਨਾ? ਚਾਰ ਵਾਰ ਜੋੜ ਲਿਆ 40, ਤੇ 9 ਨੂੰ ਆਪਾਂ ਅਲੱਗ ਲਿਖਦੇ ਹੁੰਦੇ ਆ 9। ਤਾਂ ਹੁਣ ਦੇਖੋ, ਤੁਸੀਂ ਪਹਿਲਾਂ 317 ਦੇ ਵਿੱਚ 10 ਜੋੜੋ, 3 ਦੇ ਵਿੱਚ ਨਹੀਂ ਜੋੜਨੇ, 1 ਦੇ ਵਿੱਚ ਜੋੜੋ, ਕਿਉਂਕਿ ਦਹਾਈ ਨੂੰ ਦਹਾਈ ਨਾਲ ਜੋੜਾਂਗੇ। ਤਾਂ ਇੱਥੇ ਕਿੰਨਾ ਆ ਗਿਆ? 327। ਇੱਥੇ ਕਿੰਨਾ ਆਊਗਾ? 337। ਇੱਥੇ 10 ਜੋੜੋ, 3 ਦੇ ਵਿੱਚ 1 ਜੋੜੇ, 347।
ਹੈ ਨਾ? 347 ਚ 10 ਜੋੜੇ 357। 357 ਦੇ ਵਿੱਚ ਹੁਣ ਅਸੀਂ 9 ਜੋੜਨੇ ਆ। ਇਹ ਅਸੀਂ 7 ਦੇ ਵਿੱਚ 9 ਜੋੜ ਕੇ ਦੇਖੀਏ ਤਾਂ ਕਿੰਨੇ ਬਣੇ? 16। 16 ਦੇ ਵਿੱਚ ਅੱਗੇ ਇਸ ਤੋਂ ਜਦੋਂ ਆਪਾਂ ਇਹਨੂੰ, ਅਗਰ ਤੁਹਾਨੂੰ ਇਹ ਔਖਾ ਲੱਗੂਗਾ, 357 ਜੋੜ 9 ਤੁਸੀਂ ਇਸ ਤਰੀਕੇ ਨਾਲ ਵੀ ਕਰ ਸਕਦੇ ਹੋ, ਇਕਾਈ ਨੂੰ ਇਕਾਈ ਦੇ ਨੀਚੇ ਰੱਖ ਕੇ। 9 ਤੇ ਵਿੱਚ 7 ਜੋੜ ਕੇ 16, ਹਾਸਲ ਪਏ ਇੱਕ, ਮਤਲਬ ਕਿ ਇੱਕ ਮਹਿਮਾਨ ਘਰ ਚਲ ਗਿਆ। 5 ਤੇ 1 6, ਇੱਕ ਮਹਿਮਾਨ ਨੂੰ ਜੋੜ ਕੇ 366 ਸਾਡਾ ਕੀ ਆ ਗਿਆ ਆ? ਆਨਸਰ ਆ ਗਿਆ। ਇਹ ਸਵਾਲ ਥੋੜਾ ਕੰਪਲਿਕੇਟਡ ਸੀ, ਇਹ ਮੈਂ ਕੋਸ਼ਿਸ਼ ਕਰੂੰਗੀ ਤੁਹਾਨੂੰ ਸਕੂਲ ਦੇ ਵਿੱਚ ਜਦੋਂ ਤੁਸੀਂ ਆਉਂਗੇ ਮੈਂ ਚੰਗੀ ਤਰ੍ਹਾਂ ਸਮਝਾਵਾਂ, ਹੈ ਨਾ? ਅੱਗੇ ਦੇਖੋ, ਖਾਲੀ ਸਥਾਨ ਲਈ ਉਚਿਤ ਸਥਾਨ ਦੱਸੋ। ਹੁਣ ਦੇਖੋ, ਅਸੀਂ ਕੀ ਸੋਚਦੇ ਹੁੰਨੇ ਆ ਕਿ ਜੇ ਖਾਲੀ ਸਥਾਨ ਦੇ ਦਿੱਤਾ, ਇੱਥੇ 400 ਲਿਖਿਆ, ਇੱਥੇ ਖਾਲੀ ਜਗ੍ਹਾ ਦਿੱਤੀ, ਇੱਥੇ 300 ਲਿਖਿਆ। ਦੇਖੋ, ਹੁਣ ਉਹਨਾਂ ਨੇ ਆਪਾਂ ਨੂੰ, ਮੈਂ ਤੁਹਾਨੂੰ ਹਮੇਸ਼ਾ ਦੱਸਦੀ ਹਾਂ ਕਿ ਜੇ ਤਾਂ ਇਹਨਾਂ ਦੋਵਾਂ ਤੋਂ ਸੰਖਿਆ ਵੱਡੀ ਹੋ ਜਾਵੇ ਤਾਂ ਅਸੀਂ ਇੱਥੇ ਜੋੜ ਭਰ ਦੇਣਾ ਹੈ, ਹੈ ਨਾ? ਪਰ ਜੇ ਸੰਖਿਆ ਇਹਨਾਂ ਦੋਵਾਂ ਤੋਂ ਪਿੱਛੇ ਛੋਟੀ ਹੋ ਜਾਵੇ ਆਨਸਰ ਦੇ ਵਿੱਚ ਤਾਂ ਅਸੀਂ ਘਟਾਓ ਭਰ ਦਿੰਨੇ ਆ। ਹੁਣ ਦੇਖੋ, ਇੱਥੇ 4 ਲਿਖਿਆ, ਇੱਥੇ 3 ਲਿਖਿਆ, ਬਰਾਬਰ ਦੇ ਵਿੱਚ 600 ਤੇ 800 ਲਿਖਿਆ, ਹਨਾ? 400 ਤੇ 300 ਤੋਂ ਵੱਡਾ ਹੀ ਹੋ ਗਿਆ ਨਾ 600। ਹੁਣ ਸੰਖਿਆ ਜਦੋਂ ਵੱਡੀ ਹੋਊਗੀ ਤਾਂ ਇਹਦਾ ਮਤਲਬ ਕੀ ਆਊਗਾ? ਜੋੜ ਹੋਊਗਾ। ਤਾਂ ਕਿਹੜੀ ਆਪਸ਼ਨ ਸਹੀ ਆ? ਈੜੀ ਆਪਸ਼ਨ ਬਿਲਕੁਲ ਸਹੀ ਆ। 30 ਨੰਬਰ ਤੇ ਦੇਖੋ, ਖਾਲੀ ਥਾਵਾਂ ਭਰਨ ਲਈ ਸਹੀ ਉੱਤਰ ਚੁਣੋ। ਅਗਰ ਕਹਿੰਦੇ 42 ਜੋੜ 36 ਬਰਾਬਰ 78 ਹੈ, 78 ਘਟਾਓ ਬਰਾਬਰ ਹੈ 36। ਤਾਂ ਹੁਣ ਦੇਖੋ, ਇੱਥੇ ਆਪਾਂ ਨੂੰ ਉਹਨਾਂ ਨੇ 42 36 ਦਿੱਤੇ ਸੀ ਵੀ 78 ਬਣਦੇ ਆ। 78 ਵੀ ਲਿਖਿਆ, 36 ਵੀ ਲਿਖਿਆ, ਜਿਹੜਾ ਨਹੀਂ ਲਿਖਿਆ ਉਹਨੂੰ ਅਸੀਂ ਇੱਥੇ ਲਿਖ ਦੇਣਾ 42। 78 ਤੇ 36 ਹੈਗੇ ਨੇ, ਇੱਥੇ ਕੀ ਨਹੀਂ ਹੈਗਾ? 42, ਕਿਉਂਕਿ 42 ਤੇ 36 ਹੀ 78 ਬਣਦੇ ਆ। ਤਾਂ ਹੁਣ ਇੱਥੇ ਦੋਵਾਂ ਜਗ੍ਹਾ ਅਸੀਂ 42 ਭਰ ਕੇ ਤਾਂ ਸਾਡਾ ਸਹੀ ਆਪਸ਼ਨ ਕਿਹੜੀ ਆ ਗਈ? 42 ਆ ਗਈ। ਤਾਂ ਇਹ ਸੀ ਅੱਜ ਦਾ ਸਾਡਾ ਮੈਥ ਦਾ, ਜੋ ਕਿ ਪੂਰਾ ਚੰਗੀ ਤਰ੍ਹਾਂ ਅਸੀਂ ਕਰ ਲਿਆ ਹੈ।